ਗੁਰਲੀਨ।
ਹਾਂਜੀ।
ਪੁੱਤ, ਇੱਧਰ ਕੀ ਵੇਖਣ ਡਈ ਆ?
ਕੁਝ ਨਹੀਂ, ਮੈਂ ਬਾਹਰ ਵੇਖਣ ਡਈ।
ਅੱਛਾ ਅੱਛਾ, ਇੱਥੋਂ ਸਾਡਾ ਸਾਰਾ ਹੀ ਪਿੰਡ ਦਿਖ ਜਾਂਦਾ ਹਨਾ?
ਹਾਂਜੀ।
ਮੇਰੀ ਗੱਲ ਸੁਣ ਪੁੱਤ, ਤੇਰੀ ਦਾਦੀ ਕਿੱਥੇ ਆ?
ਪਤਾ ਨਹੀਂ।
ਮੈਨੂੰ ਕਹਿਣ ਡੇ ਰੋਟੀ ਖਾਣੀ ਆ ਤੇ ਰੋਟੀ ਬਣਾ, ਤੇ ਮੈਂ ਰੋਟੀ ਬਣਾ ਕੇ ਵੇਖਣ ਡਈ ਆ, ਕਿਤੇ ਲੱਭਣ ਨਹੀਂ ਡਏ, ਪਤਾ ਨਹੀਂ ਕਿੱਥੇ ਚਲ ਗਏ ਆ।
ਮੈਂ ਵੱਡੇ ਵੀਰ ਨੂੰ ਪੁੱਛ ਕੇ ਆਵਾਂ ਮੈਂ?
ਚਲ ਜਾ, ਪੁੱਛ ਕੇ ਆਪਣਾ ਕਿੱਥੇ ਗਏ ਆ।
ਠੀਕ।
ਸਮਝ ਨਹੀਂ ਆਈ ਕੁਛ। ਗੰਢੇ ਬੜੇ ਪਾਉਣ ਡਈ ਆ ਤੂੰ, ਤੂੰ ਛੇਤੀ ਰੋਟੀ ਨਹੀਂ ਬਣਾਉਂਦੀ। ਤੇ ਜੇ ਮੈਂ ਰੋਟੀ ਬਣਾ ਲਈ, ਹੁਣ ਮੈਂ ਲੱਭਣ ਡਈ ਕਦੇ ਦੀ, ਪਤਾ ਨਹੀਂ ਕਿੱਧਰ ਨੂੰ ਚਲ ਗਏ ਆ। ਹੱਦ ਹੀ ਹੋਈ ਆ, ਬੰਦਾ ਦੱਸ ਕੇ ਹੀ ਚਲ ਜੇ ਵੀ ਮੈਂ ਕਿਸੇ ਦੇ ਘਰ ਚੱਲੀ ਜਾਂ ਕਿੱਦਾਂ। ਮੈਨੂੰ ਤਾਂ ਲੱਗਦਾ ਰਮਨ ਭੈਣ ਜੀ ਦੇ ਘਰ ਗਈ ਆ। ਚਲੋ ਕੋਈ ਨਹੀਂ, ਪਤਾ ਲੱਗ ਹੀ ਜਾਣਾ ਵਾ। ਸ਼ਿਕਾਇਤਾਂ ਲਾਉਣ ਗਈ ਹੋਣੀਆਂ ਨੇ ਮੇਰੀਆਂ ਵੀ ਗੰਢੇ ਬੜੇ ਪਾਉਂਦੀ ਆ ਫੇਰ। ਚੱਲ ਜੇ ਸ਼ਿਕਾਇਤ ਲਾਈ ਹੋਊਗੀ ਤਾਂ ਰਮਨ ਭੈਣ ਜੀ ਦਾ ਫੋਨ ਆ ਜਾਣਾ ਵਾ, ਜਾਂ ਉਹਨੇ ਆਪ ਆ ਜਾਣਾ ਵਾ। ਚਲੋ ਕੋਈ ਨਹੀਂ, ਵੇਖਦੀ ਆ ਭਲਾ।
ਵੀਰ ਜੀ, ਦਾਦੀ ਵੇਖੇ?
ਦਾਦੀ ਮੈਂ ਜੇਬ 'ਚ ਪਾਈ ਆ, ਮੈਨੂੰ ਕੀ ਪਤਾ ਕਿੱਥੇ ਆ।
ਮੰਮਾ ਕਹਿਣ ਡੇ ਸੀ ਰੋਟੀ ਖਾਣੀ, ਤਾਂ ਕਹਿਣ ਡਈ ਪੁੱਛਣ ਡਈ ਤੁਹਾਨੂੰ ਪਤਾ ਹੋਵੇ।
ਪਤਾ ਹੋਵੇ, ਮੈਨੂੰ ਕੀ ਪਤਾ ਕਿੱਥੇ ਆ। ਨਾਲੇ ਬਹੁਤੀ ਫਿਕਰ ਨਾ ਕਰਿਆ ਕਰੋ ਦਾਦੀ ਦੀ, ਠੀਕ ਹੈ ਨਾ?
ਠੀਕ।
ਆਹ ਜਾ ਜਾ ਕਹਿ ਦੇ ਮੰਮੀ ਨੂੰ। ਦਾਦੀ ਕਿੱਥੇ, ਬਹੁਤਾ ਹੇਜ ਹੁੰਦਾ ਦਾਦੀ ਦਾ ਤੁਹਾਨੂੰ। ਕਰਦੀਆਂ ਕਿ ਫਿਰਦੀਆਂ ਦੋਵੇਂ ਜਣੀਆਂ। ਅੱਤ ਚੁੱਕੀ ਜਿੰਦਣ ਦੀਆਂ ਆਈਆਂ ਵਾਂ। ਕਦੀ ਕੋਹ ਹੋ ਗਿਆ ਵਾ, ਕਦੀ ਕੋਹ ਕਰ ਦੇਣਾ ਵਾ। ਹੁਣ ਕੋ ਫੇਰ ਨਵੀਂ ਤਾਜ਼ੀ ਕੋਈ ਗੱਲ ਲੱਭਣੀ ਹੋਣੀ ਆ। ਅਸੀਂ ਤੇ ਨਾ ਲੱਕੋਂ ਫਾਹੇ ਆ ਗਏ ਜਦੋਂ ਦਾ ਕੰਮ ਕਰ ਬੈਠੇ ਯਾਰ।
ਮੰਮਾ ਜੀ, ਮੈਂ ਵੀਰ ਜੀ ਨੂੰ ਪੁੱਛ ਕੇ ਆਈ, ਕਿ ਕਹਿੰਦੇ ਮੈਨੂੰ ਨਹੀਂ ਪਤਾ।
ਹਾਂ ਪੁੱਤ। ਅੱਛਾ, ਤਾਂ ਮੈਨੂੰ ਨਹੀਂ ਪਤਾ।
ਨਾਲੇ ਮੈਨੂੰ ਉੱਡ ਕੇ ਵੀ ਬੜੇ ਪਏ, ਚੰਗੀ ਤਰ੍ਹਾਂ ਗੱਲ ਵੀ ਨਹੀਂ ਕਰਦੇ।
ਅੱਛਾ, ਚੰਗਾ ਨਹੀਂ ਬੋਲਿਆ। ਚੱਲ ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਤੂੰ ਆਪਣਾ ਮਨ ਨਾ ਖਰਾਬ ਕਰਿਆ ਕਰ ਚੰਗਾ। ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਣਾ ਵਾ। ਵੇਖੀ ਤੇਰੇ ਵੀਰਾਂ ਨੇ ਤੇਰੇ ਨਾਲ ਕਿੰਨਾ ਪਿਆਰ ਕਰਿਆ ਕਰਨਾ ਵਾ। ਕੋਈ ਗੱਲ ਨਹੀਂ, ਤੂੰ ਨਾ ਆਪਣੇ ਮਨ 'ਚ ਕੋਈ ਗੁੱਸਾ ਨਾ ਕਰਿਆ ਕਰ। ਉਹਦਾ ਸੁਭਾਅ ਹੀ ਇਦਾਂ ਦਾ ਵਾ, ਚੰਗਾ। ਗੁੱਸਾ ਥੋੜੀ ਕਰੀਦਾ ਹੁੰਦਾ ਵਾ। ਕੋਈ ਗੱਲ ਨਹੀਂ, ਫਿਰ ਕੀ ਆ, ਜੇ ਵੱਡਾ ਵੀਰ ਵਾ ਕੁਛ ਕਹਿ ਵੀ ਲਿਆ ਵਾ ਤੇ ਗੁੱਸਾ ਨਹੀਂ ਕਰਦੇ, ਠੀਕ ਆ ਨਾ?
ਠੀਕ ਆ।
ਚੱਲ ਕੋਈ ਨਹੀਂ, ਆਪੇ ਆ ਜਾਂਦੀ ਆ ਦਾਦੀ, ਕਿਸੇ ਦੇ ਘਰ ਚਲ ਗਈ ਹੋਣੀ ਆ। ਹੈ, ਜਾਂ ਤੂੰ ਖੇਡ ਲਾ ਜਾ ਕੇ। ਹਾਏ ਹਾਏ, ਵਿਚਾਰੀ ਨਿਆਣੀ ਨੂੰ ਤੇ ਮੈਂ ਕਹਿ ਤਾ ਵੀ ਕੋਈ ਗੱਲ ਨਹੀਂ, ਗੁੱਸਾ ਨਾ ਕਰ, ਪਰ ਕੀ ਕਰੀਏ, ਕਿੰਨੇ ਦਿਨ ਹੋ ਗਏ ਆ, ਬੱਚੇ ਆ ਤੇ ਸਾਨੂੰ ਅਪਣਾਉਣ ਨੂੰ ਤਿਆਰ ਹੀ ਨਹੀਂਗੇ। ਉਹ ਸਮਝਦੇ ਨਹੀਂ ਆ ਵੀ ਸਾਡੀ ਭੈਣ ਵਾ ਜਾਂ ਸਾਡੀ ਮਾਂ ਵਾ। ਉਹ ਤੇ ਸਾਨੂੰ ਐਉਂ ਸਮਝਦੇ ਜਿੱਦਾਂ ਸਿਰਫ ਅਸੀਂ ਕੰਮ ਵਾਲੀਆਂ ਆਈਆਂ ਹੁੰਦੀਆਂ ਇੱਥੇ, ਵੀ ਜਿੱਦਾਂ ਬਸ ਸਾਡੀ ਇੱਥੇ ਕੋਈ ਵੈਲਿਊ ਨਹੀਂ ਘਰ ਦੇ ਵਿੱਚ। ਚਲੋ ਕੋਈ ਗੱਲ ਨਹੀਂ, ਕੀਤਾ ਰੱਬ ਮਿਹਰ ਪਾ ਹੀ ਦਵੇ, ਕਿਤੇ ਮੇਰੀ ਧੀ ਨੂੰ ਵੀ ਭਰਾਵਾਂ ਦਾ ਪਿਆਰ ਮਿਲ ਜੇ। ਚਲੋ ਵੇਖੋ ਕੀ ਬਣਦਾ ਵਾ।
ਇਹਨੂੰ ਦੱਸ ਆਈ ਆ ਮੈਂ ਹੁਣ ਗੱਲਾਂ ਸਾਰੀਆਂ, ਆਪੇ ਆਣ ਕੇ ਮਾਂ ਉਹਦੀ ਆਏਗੀ ਤੇ ਦੱਸੇਗਾ ਉਹਨੂੰ ਵੀ ਆਹ ਕੁਛ ਗੱਲਾਂ ਦੱਸ ਗਈ ਆ ਉਹਦੀਆਂ ਚਾਚੀ ਦੀਆਂ, ਫਿਰ ਪਤਾ ਲੱਗੂਗਾ ਉਹਨੂੰ ਵੀ ਮੇਰੀ ਮੈਂ ਲਿਆਂਦੀ ਲੱਭ ਕੇ ਕਿੱਦਾਂ ਦੀ ਆ।
ਬੀਜੀ, ਹਾਂ, ਤੁਸੀਂ ਕਿੱਥੇ ਚਲ ਗਏ ਸੀਗੇ? ਮੈਂ ਤਾਂ ਤੁਹਾਨੂੰ ਕਦੇ ਦੀ ਲੱਭਣ ਡਈ ਆ।
ਮੈਂ ਕਿਹੜੀ ਕਿਤੇ ਗਵਾਚ ਗਈ ਹਾਂ? ਮੈਨੂੰ ਕਿਤੇ ਜਾਣਾ ਹੀ ਪੈਂਦਾ ਵਾ ਕਿਤੇ ਨਾ ਕਿਤੇ। ਹੁਣ ਦੱਸ, ਮੈਂ ਤੈਨੂੰ ਸਾਰੇ ਗੱਲਾਂ ਦੱਸ ਕੇ ਜਾਇਆ ਕਰਾਂ, ਪੁੱਛ ਕੇ ਜਾਇਆ ਕਰਾਂ?
ਮੈਂ ਤਾਂ ਨਹੀਂ ਕਿਹਾ ਤੁਸੀਂ ਹਰ ਗੱਲ ਮੈਨੂੰ ਦੱਸ ਕੇ ਜਾਓ ਜਾਂ ਮੈਨੂੰ ਪੁੱਛ ਕੇ ਜਾਓ।
ਹੂੰ ਅੱਛਾ,
ਮੈਂ ਤੇ ਇਹ ਕਹਿਣ ਡਈ ਸੀਗੀ ਵੀ ਤੁਸੀਂ ਕਹਿੰਦੇ ਨਾ ਰੋਟੀ ਬਣਾ, ਤੇ ਮੈਂ ਰੋਟੀ ਬਣਾਈ ਸੀ, ਮੈਂ ਤਾਂ ਕਰਕੇ ਲੱਭਣ ਡਈ ਸੀ ਤੁਹਾਨੂੰ।
ਕਿਸੇ ਭੈਣ ਭਰਾ ਦੇ ਘਰ ਵੀ ਮੈਨੂੰ ਜਾਣਾ ਪੈਂਦਾ ਵਾ, ਸੌ ਆਂਢ ਗੁਆਂਢ ਕਈ ਗੱਲਾਂ ਹੁੰਦੀਆਂ ਨੇ, ਕਈ ਕੰਮ ਹੁੰਦੇ ਨੇ। ਹੁਣ ਮੈਂ ਤੈਨੂੰ ਸਾਰੀਆਂ ਗੱਲਾਂ ਦੱਸ ਕੇ ਥੋੜਾ ਜਾਣਾ ਵਾ। ਤੂੰ ਤੇ ਮੇਰੇ ਤੇ ਇਦਾਂ ਟੌਰ ਪਾਉਣੀ ਜਿੱਦਾਂ ਤੂੰ ਮੇਰੀ ਸੱਸ ਹੁੰਨੀ ਆ। ਸੱਸ ਤੇਰੀ ਮੈਂ ਵਾਂ ਕਿ ਤੂੰ ਆ?
ਹਾਏ ਹਾਏ, ਤੁਸੀਂ ਗੁੱਸਾ ਕਾਹਨੂੰ ਕਰਦੇ ਜੇ? ਮੈਂ ਤੁਹਾਨੂੰ ਕਿਹੜਾ ਕੁਛ ਵੱਧ ਬੋਲਤਾ ਵਾ? ਮੈਂ ਤਾਂ ਸਿਰਫ ਇੰਨੀ ਗੱਲ ਹੀ ਕਹੀ ਆ ਵੀ ਤੁਸੀਂ ਕਿੱਥੇ ਗਏ, ਇੰਨਾ ਟਾਈਮ ਲਾਏ ਜੇ, ਮੈਂ ਕਦੋਂ ਦੀ ਉਡੀਕਣ ਡਈ ਆ। ਚਲੋ ਕੋਈ ਨਹੀਂ,
ਪੁੱਛ ਗਿੱਛ ਤੇ ਕਰਨੀ ਆ ਨਾ ਵੀ ਕਿੱਥੋਂ ਆਈ, ਕਿੱਥੇ ਗਈ, ਕੀ ਕੀਤਾ, ਸੌ ਗੱਲ ਹੁੰਦੀ ਆ। ਪੁੱਛ ਗਿੱਛ ਕਰਨੀ ਆ ਤੇ ਇਸੇ ਕਰਕੇ ਕਰਨੀ ਆ ਤੂੰ ਵੀ ਕਿਤੇ ਕਿੱਥੇ ਗਈ ਆ, ਕਿੱਥੋਂ ਆਈ ਆ, ਕੀ ਕਰਕੇ ਆਈ ਆ।
ਚਲੋ ਕੋਈ ਨਹੀਂ, ਗੁੱਸਾ ਨਾ ਕਰੋ।
ਹੂੰ
ਅੱਜ ਪੁੱਛ ਲਿਆ, ਮੁੜ ਕੇ ਨਹੀਂ ਮੈਂ ਪੁੱਛਦੀ ਤੁਹਾਨੂੰ ਵੀ ਕਿੱਥੇ ਤੁਸੀਂ ਜਾਂਦੇ ਤੇ ਕਿੱਥੇ ਨਹੀਂ ਜਾਂਦੇ।
ਹੁਣ ਮੈਂ ਸਭ ਕੁਝ ਦੱਸ ਕੇ ਜਾਇਆ ਕਰਾਂ ਵੀ ਮੈਂ ਫਲਾਣੇ ਥਾਂ ਚੱਲੀ ਆ ਜਾਂ ਫਲਾਣੇ ਦੇ ਘਰ ਚੱਲੀ ਆ, ਤੇ ਫੇਰ ਹੀ ਮੈਂ ਕਿਤੇ ਜਾਵਾਂ, ਤੈਨੂੰ ਦੱਸਾਂ ਤੇ। ਤੇ ਇਹ ਨਹੀਂ ਇਹ ਨਹੀਂ ਗੱਲ ਬਣਨੀ ਜਿੱਦਾਂ ਤੂੰ ਕਹਿੰਦੀ ਆ।
ਚਲੋ ਕੋਈ ਨਹੀਂ।
ਹੁਣ ਮੈਂ ਕਿਤੇ ਸੌ ਥਾਂ ਜਾਣਾ ਹੁੰਦਾ ਵਾ।
ਹਾਏ ਹਾਏ, ਮੇਰੀ ਗਲਤੀ ਕੀ ਆ ਜੇ ਮੈਂ ਪੁੱਛ ਹੀ ਲਿਆ ਵੀ ਤੁਸੀਂ ਕਿੱਥੇ ਗਏ ਸੀਗੇ? ਮੈਂ ਇੰਨੀ ਗੱਲ ਵਿੱਚ ਹੀ ਗਲਤ ਹੋ ਗਈ ਆ? ਜੇ ਮੈਂ ਨਾ ਪੁੱਛਾਂ ਰੋਟੀ ਪਾਣੀ ਤਾਂ ਵੀ ਕਹਿਣਾ ਤੂੰ ਗਲਤ ਵਾਂ। ਮੈਂ ਕਰਾਂ ਤੇ ਕਰਾਂ ਕੀ? ਮੈਨੂੰ ਤਾਂ ਐਉਂ ਲੱਗਦਾ ਜਿੱਦਾਂ ਮੈਂ ਕੁਛ ਗਲਤੀ ਕਰ ਲਿਆ ਵਾ। ਚਲੋ ਕੋਈ ਗੱਲ ਨਹੀਂ।
ਬੀਜੀ ਬਾਹਰ ਬੈਠੇ ਜੇ?
ਆਹੋ ਭਰਾਵਾ, ਬਾਹਰ ਕੀ ਬਹਿਣਾ ਵਾ। ਮੈਂ ਜਰੀ ਕੁ ਗਈ ਹਾਂ ਕਿਸੇ ਦੇ ਘਰ ਨੂੰ, ਕਿਸੇ ਨੇ ਮੈਨੂੰ ਫੋਨ ਕੀਤਾ ਸੀ ਕੰਮ ਵਾ ਤੇ ਆ ਜਰੀ ਕੁ।
ਅੱਛਾ ਅੱਛਾ। ਅੱਛਾ ਅੱਛਾ ਅੱਛਾ।
ਤੇ ਭਰਾਵਾ ਮੈਂ ਚੱਲ ਗਈ ਤੇ ਉਹ ਤੇ ਨਿਰਣੇ ਬੜੇ ਲੈਂਦੀ ਆ, ਕਿੱਥੋਂ ਆਈ ਆ, ਕਿੱਥੇ ਗਈ ਹਾਂ ਤੂੰ, ਕੀ ਕਰਨ ਗਈ ਹਾਂ।
ਠੀਕ ਆ ਠੀਕ ਆ। ਹਾਂ, ਕਿਉਂ? ਓਏ ਆਖਣਾ ਅਸੀਂ ਸੌ ਕੰਮ ਪੈਂਦਾ ਪਿੰਡ 'ਚ ਲੋਕਾਂ ਨਾਲ, ਠੀਕ ਨੀ?
ਕਿਹਾ ਮੈਂ ਕਿਹਾ ਵਾ
ਤੇ ਜਾਣਾ ਪੈਂਦਾ ਜਿੱਥੋਂ ਕਿਤੇ ਹੁਣ ਫੋਨ ਫਾਨ ਆਵੇ।
ਤੇ ਮੈਂ ਕਿਹਾ ਤੂੰ ਤੇ ਮੇਰੇ ਤੇ ਟੌਰ ਹੀ ਬੜਾ ਪਾਉਣ ਡਈ ਆ, ਦੱਸ ਵੀ ਮੈਂ ਕਿਤੇ ਕੰਮ ਨੂੰ ਹੀ ਗਈ ਹਾਂ, ਮੈਂ ਉਦਾਂ ਥੋੜੀ ਚੱਲ ਗਈ ਹਾਂ ਵਿਹਲੀ।
ਹਾਂ। ਓਏ ਆਹੋ।
ਤੇ ਭਰਾਵਾ ਉਹ ਤੇ ਬੜੀਆਂ ਗੱਲਾਂ ਬੜੇ ਜਾਣ ਹੀ ਦੇ ਤੂੰ ਗੱਲ।
ਉਹ ਮੈਂ ਤੈਨੂੰ ਮੈਂ ਸਮਝਾਇਆ ਵੀ ਹੈਗਾ, ਮੈਂ ਕਿਹਾ ਵੀ ਏਡੀ ਨਾ ਐਡਾ ਨਿਰਖ ਨਾ ਲਿਆ ਕਰ ਹਰ ਗੱਲ ਦਾ, ਠੀਕ ਨੀ?
ਆਹੋ
ਅਰਮਾਨ ਨਾਲ ਆਪਣੀ ਤੂੰ ਜ਼ਿੰਦਗੀ ਬਤੀਤ ਕਰ। ਕਦੀ ਮੈਨੂੰ ਨਿਆਣੇ ਨਹੀਂ ਕਵਾਉਂਦੇ, ਕਦੀ ਕੋਈ ਨਹੀਂ ਕਰਦਾ। ਮੈਂ ਕਿਹਾ ਇਸ ਤਰ੍ਹਾਂ ਕਰ, ਸਹੀ ਹੈ ਸਹੀ ਹੈ, ਸਾਰਾ ਫਰਕ ਪੈ ਜਾਣਾ ਵਾ। ਹੁਣ ਇੱਕੋ ਸਮੇਂ ਸਾਰਾ ਕੰਮ ਨੀਗਾ ਮਾਹੌਲ ਠੀਕ ਹੁੰਦਾ ਹੁੰਦਾ, ਠੀਕ ਨੀ?
ਨਹੀਂ ਆ, ਯਕਦਮ ਥੋੜਾ ਕੋਈ ਵੀ ਕੰਮ ਹੁੰਦਾ ਵਾ, ਕੰਮ ਤੇ ਆਸਤੇ ਆਸਤੇ ਹੀ ਹੁੰਦਾ ਵਾ।
ਬਿਲਕੁਲ ਬਿਲਕੁਲ। ਆਹ ਉਹ ਤਾਂ ਘੁਲਦੇ ਮਿਲਦੇ ਵੀ ਟਾਈਮ ਲੱਗ ਜਾਂਦਾ। ਮੈਂ ਕਿਹਾ ਘਰ ਦੇ ਵਿੱਚ ਤੇ ਕੋਈ ਗੱਲ ਨੀ ਗੀ।
ਲੱਗ ਹਾਂ
ਉਹ ਮੈਂ ਕਿਹਾ ਮਾੜੀਆਂ ਮੋਟੀਆਂ ਨਿਆਣੇ ਮੂੰਹ ਸਿਰ ਵੱਟਦੇ, ਕੋਈ ਗੱਲ ਨੀ ਗੀ, ਸਾਰਾ ਠੀਕ ਹੋ ਜਾਣਾ ਵਾ, ਵਧੀਆ ਹੋ ਜਾਣਾ ਸਾਰਾ ਤਰੀਕੇ ਨਾਲ, ਤੇ ਕੋਈ ਗੱਲ ਨੀ ਗੀ।
ਨਹੀਂ ਨਹੀਂ, ਉਹ ਸਭ ਕੁਝ ਚੰਗਾ ਹੋ ਜਾਣਾ ਵਾ, ਆਪਣਾ ਸੁਭਾਅ ਰੱਖੇ ਚੰਗਾ, ਜਿਹੜੀ ਗੱਲ ਆ।
ਆਹੋ। ਉਹੋ ਤੇ ਤਾਂ ਬੀਜੀ ਗੱਲ ਵਾ ਸਾਰੀ।
ਆਹ
ਹੁਣ।
ਮੈਂ ਕਿਹਾ ਭੈਣਾ ਮੈਂ ਤਾਂ ਗਈ ਸੀ ਕਿਤੇ ਕੰਮ, ਤੂੰ ਮੈਨੂੰ ਕੀ ਆਉਂਦੀ ਨੂੰ ਰਾਹ 'ਚ ਹੀ ਜਾ ਕੇ ਮੈਨੂੰ ਡਹਿ ਪਈ ਪੁੱਛਣ ਉੱਥੇ ਵਿਹੜੇ 'ਚ ਹੀ, ਕਿੱਥੇ ਗਈ ਹਾਂ, ਕਿੱਥੋਂ ਆਈ ਹਾਂ।
ਹੂੰ ਹੂੰ
ਤੇ ਮੈਂ ਕਿਹਾ ਹੈ ਤੂੰ ਤੇ ਮੇਰੇ ਤੇ ਟੌਰ ਹੀ ਪਾਉਣ ਡੈ ਪਈ, ਮੈਨੂੰ ਘਰ ਤੇ ਆ ਲੈਣ ਦੇ।
ਆਹੋ।
ਫਿਰ ਬਹਿ ਕੇ ਪੁੱਛ ਵੀ ਨਹੀਂ ਵੀ ਕਿੱਥੋਂ ਆਈ ਆ ਤੇ ਕਿੱਥੇ ਗਈ ਹਾਂ।
ਓਏ ਹੁਣ ਬੀਬੀ ਦੱਸਾਂ ਗੱਲ ਕੀ ਆ, ਹੁਣ ਜਿਹਦੇ ਘਰ ਜਾਈਏ ਦਸ ਮਿੰਟ ਲੱਗ ਜਾਂਦੇ ਆ, ਕਿ ਅੱਧੇ ਘਰੋਂ ਹੱਥ ਲਾ ਕੇ ਥੋੜਾ ਮੋੜ ਆਉਣਾ ਵਾ ਹੈਂ।
ਇਹ ਤੇ ਗੱਲ ਪੁੱਤ ਤੇਰੀ।
ਕੋ ਅਗਲੇ ਦੀ ਸੁਣਨੀ ਪੈਂਦੀ, ਕੋ ਸੁਣਾਉਣੀਆਂ ਪੈਂਦੀਆਂ ਵਾ।
ਹਾਂ ਬਿਲਕੁਲ।
ਚੱਲ ਬੀਬੀ ਤੂੰ ਗੁੱਸਾ ਨਾ ਕਰੀ।
ਕੋਈ ਦੱਸਣੀ ਪੈਂਦੀ, ਕੋਈ ਸੁਣਨੀ ਪੈਂਦੀ, ਜਦੋਂ ਕਿਸੇ ਨੇ ਚਲੋ ਸੱਦਿਆ ਵਾ, ਕਿਸੇ ਨੇ ਕਿਸੇ ਕੰਮ ਨੂੰ ਸੱਦਿਆ, ਕੋਈ ਗੱਲ ਪੁੱਛਣ ਦੱਸਣ ਵਾਸਤੇ।
ਆਹੋ ਆਹੋ, ਇਹ ਤੇ ਗੱਲ ਹੈਗੀ ਆ। ਬੀਬੀ ਤੈਨੂੰ ਮੈਂ ਇੱਕ ਦੱਸਾਂ ਗੱਲ, ਤੁਹਾਨੂੰ ਮੈਂ ਕਹਿੰਦਾ ਰਿਹਾ ਵੀ ਇਹ ਕੰਮ ਨਾ ਕਰੀਏ। ਹੁਣ ਨਾ ਜੋ ਵੀ ਹੋ ਗਿਆ ਨਾ, ਹੁਣ ਮਨ ਆਪਣਾ ਆਪਣਾ ਟਾਈਮ ਟਪਾ ਲਈਏ ਤੇ ਲੋਕਾਂ ਗੱਲਾਂ ਬੜੀਆਂ ਕਰਨੀਆਂ ਸੀ।
ਨਹੀਂ ਪੁੱਤ, ਉਹ ਤੇ ਟਪਾਉਣਾ ਹੀ ਪੈਣਾ ਵਾ, ਉਹ ਲੋਕਾਂ ਨੂੰ ਥੋੜਾ ਤਮਾਸ਼ਾ ਦੱਸਣਾ ਵਾ।
ਠੀਕ ਨੀ? ਹੁਣ ਤੇ ਸਾਨੂੰ ਥੋੜ੍ਹੇ ਥੋੜ੍ਹੇ ਸਿਆਣੇ ਬਣਨ ਦੀ ਲੋੜ ਵਾ।
ਆਹੋ, ਇਹ ਤੇ ਹੁਣ ਸਾਨੂੰ ਆਪ ਹੀ ਕਰਨਾ ਪੈਣਾ। ਮੈਂ ਆ- ਆਪਸ ਵਿੱਚ ਗੱਲ ਵਾ, ਹੁਣ ਲੋਕਾਂ ਨਾਲ ਥੋੜੀ ਅਸੀਂ ਜਾ ਕੇ ਕਰਨੀ ਆ।
ਨਾ ਨਾ ਨਾ, ਬਾਹਰ ਗੱਲ ਕੀਤੀ ਨਹੀਂ ਤੇ ਰੌਲਾ ਗੱਲ ਦਾ ਪਿਆ ਨਹੀਂ, ਉਹਨੇ ਕਹਿਣਾ ਲੈ ਕਿਹੜਾ ਕੰਮ ਐਡਾ ਜ਼ਿਆਦਾ ਟਾਈਮ ਹੋਇਆ ਤੇ ਹਾਈ ਉਹ ਖਲਾਰਾ ਪੈ ਵੀ ਗਿਆ ਈ ਉਹ ਹੈਂ।
ਹਾਂ ਪੈ ਵੀ ਗਿਆ ਈ, ਇਹ ਥੋੜਾ ਸੁਣਨਾ ਹੁਣ ਲੋਕਾਂ ਕੋਲ।
ਉਹ ਤੇ ਗੱਲ ਆ ਬੀਬੀ, ਲੋਕਾਂ ਵੀ ਵੀ ਗੱਲਾਂ ਕਰਨੀਆਂ ਵਾ ਹੈਂ।
ਹੁਣ ਘਰ ਘਰ ਤੇ ਗੱਲ ਆਪਸ ਵਿੱਚ ਕਰਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਤੇ ਕਰਨੀ ਆ ਵੀ ਚਲੋ ਇਸ ਕੰਮ ਨੂੰ ਕਿੱਦਾਂ ਸੰਭਾਲਣਾ ਵਾ, ਤੇ ਜੇ ਹੁਣ ਲੋਕਾਂ ਨੂੰ ਦੱਸਾਂਗੇ ਤੇ ਲੋਕਾਂ ਨੇ ਤੇ ਵੀਹ ਵੀਹ ਗੱਲਾਂ ਗਾੜੀ ਕਰਨੀਆਂ ਨੇ।
ਹਾਂ ਹਾਂ। ਉਤਨਾ ਬੀਬੀ ਮੈਨੂੰ ਟੱਕਰਿਆ ਸੀ ਉਹ ਜੱਗਾ ਪਰਲੇ ਭਾਲੇ ਵਾਲਾ, ਇਹ ਨਾਲ ਕੁੜੀ ਵੀ ਆ।
ਹੂੰ। ਅੱਛਾ।
ਮੈਂ ਕਿਹਾ ਯਾਰ ਇਸ ਤਰ੍ਹਾਂ ਵੀ ਯਾਰ ਕੋਈ ਗੱਲ ਨਹੀਂ, ਸਾਡੀ ਕਿਹੜੀ ਕੋਈ ਧੀ ਸੀ ਮੈਂ ਕਿਹਾ।
ਆਹ।
ਤੇ ਚਲੋ ਮਹਾਰਾਜ ਨੇ, ਮੈਂ ਕਿਹਾ ਅੱਗੇ ਬੱਚੇ ਦੋ, ਮਹਾਰਾਜ ਨੇ ਧੀ ਵੀ ਦੇ ਦਿੱਤੀ ਆ।
ਹਾਂ ਚਲੋ ਫੇਰ ਕੀ ਹੋਇਆ।
ਤੇ ਕਹਿੰਦਾ ਚੱਲ ਯਾਰ ਬੜਾ ਵਧੀਆ ਵਾ, ਚਲੋ ਕੋਈ ਗੱਲ ਨਹੀਂ ਗੀ, ਤੇ ਇਸ ਤਰ੍ਹਾਂ ਮਾੜਾ ਮੋਟਾ ਰਲ ਮਿਲ ਕੇ ਤੇ ਟਾਈਮ ਆਪਣਾ ਕੱਢ ਲਓ।
ਹੂੰ।
ਤੇ ਕਹਿੰਦਾ ਵੀ ਜੀਆਂ ਤੋਂ ਬਿਨਾਂ ਵੀ ਨਹੀਂ ਗਾ ਸਰਦਾ।
ਆਹੋ। ਨਹੀਂ ਸਰਦਾ, ਇਹ ਤਾਂ ਗੱਲ ਹੈਗੀ ਆ।
ਹਾਂ ਤੇ ਤਾਂ ਤੁਹਾਡੇ ਵੱਲੋਂ ਵੀ ਡਿ- ਤੁਹਾ- ਤੁਹਾਡੇ ਵੱਲੋਂ ਵੀ ਡਿਆ ਸੀ ਕਹਿਣ, ਕਹਿੰਦਾ ਵੀ ਹੁਣ ਤਾਈ ਹੁਣਾਂ ਦਾ ਵੀ ਉਮਰ ਵਾਹਵਾ ਹੋ ਗਈ ਆ, ਨਹੀਂ ਗਾ ਇੰਨੀ ਭੱਜ ਦੌੜ ਹੁੰਦੀ, ਠੀਕ ਨੀ?
ਚਲੋ ਅਸੀਂ ਤੇ ਪੁੱਤ ਮੱਥੇ ਤੇਲੇ ਪਾਉਂਦੇ ਨਹੀਂ, ਚਲੋ ਧੀ ਧਿਆਣੀ ਆ, ਕੋਈ ਗੱਲ ਨਹੀਂ। ਹੂੰ। ਹਾਂ। ਨਹੀਂ ਹੁੰਦੀ ਹਾਂ।
ਵੀ ਲੀੜੇ ਕੱਪੜੇ ਪ੍ਰੈਸ ਕਰਨੇ, ਧੋਣੇ, ਸਿਆਲ ਦੇ ਦਿਨ ਵਾ, ਮੰਦੇ ਹਾਲ ਹੋ ਜਾਂਦੇ ਆ ਹੈਂ। ਬੀਬੀ ਭਾਵੇਂ ਲੱਖ ਮਸ਼ੀਨਾਂ ਤੁਰੀਆਂ ਵਾ, ਪਾਉਣੇ ਤੇ ਪੈਂਦੇ ਨਹੀਂ ਚੁੱਕ ਕੇ, ਸੁਕਾਉਣੇ ਨਹੀਂ ਪੈਂਦੇ, ਮੁੜ ਕੇ ਚੁੱਕਣੇ ਨਹੀਂ।
ਇਹ ਪੁੱਤ ਹਾਂ, ਕੰਮ ਤੇ ਹੱਥਾਂ ਨਾਲ ਹੀ ਕਰਨਾ ਫੇਰ ਵੀ।
ਉਹੋ ਤੇ ਗੱਲ ਵਾ, ਤੇ ਜਿਹੜਾ ਕੰਮ ਜਿਹੜਾ ਜਨਾਨੀ ਦੇ ਹੱਥੋਂ ਸੋਭਦਾ ਨੇ, ਜਨਾਨੀ ਨਹੀਂ ਕਰਨਾ ਵਾ, ਠੀਕ ਨੀ?
ਆਹੋ। ਜਨਾਨੀ ਨੇ ਕਰਨਾ ਨਹੀਂ ਨਾ ਹੁੰਦੇ ਬੰਦਿਆਂ ਨੇ ਹੁਣ ਬਾਹਰ ਦੇ ਕੰਮ।
ਤੇ ਤਾਂ ਤੁਹਾਨੂੰ ਮੈਂ ਕਹਿਣ ਡਿਆ ਵਾਂ ਬੀਬੀ ਤੁਸੀਂ ਹੁਣ ਕੋਈ ਗੱਲ ਨਾ ਕਰਿਓ, ਤੇ ਮੈਂ ਉਹਨੂੰ ਕਹਿ ਦਿੰਦਾ ਵਾਂ ਵੀ ਗਾਂਹ ਤੋਂ ਇੱਦਾਂ ਦੀ ਨਾ ਗੱਲ ਕਰਿਆ ਕਰ, ਠੀਕ ਨੀ? ਐਵੇਂ ਫਰਕ ਪੈਂਦਾ ਪੈਂਦਾ ਜ਼ਿਆਦਾ ਪੈ ਜਾਣਾ ਵਾ। ਆਹੋ, ਤੇ ਜਿੰਨਾ ਕਿਤੇ ਲਾਗੇ ਰਵਾਂਗੇ ਤੇ ਓਨਾ ਚੰਗਾ ਰਵਾਂਗੇ।
ਪੈ ਜਾਣਾ ਉਹ ਤੇ ਹੁਣ ਤੂੰ ਆਪੇ ਹੀ ਆਪੇ ਹੀ ਪੁੱਤ ਸਮਝਾ ਲਈ ਉਹਨੂੰ ਤੂੰ, ਮੈਂ ਤੇ ਕੁਛ ਨਹੀਂ ਆਖਣਾ ਉਹਨੂੰ।
ਆਹੋ ਕੋਈ ਗੱਲ ਨਹੀਂ, ਮੈਂ ਹੈਂ ਮੈਂ ਉਹਨੂੰ ਕਹਿ ਦੂੰਗਾ, ਕੋਈ ਗੱਲ ਨਹੀਂ, ਠੀਕ ਆ।
ਆਹੋ।
ਆਹੋ ਤੇ ਤੁਸੀਂ ਹੁਣ ਨਾ ਮੂੰਹ ਹੱਥ ਉਧਰ ਮਾਰਨ, ਅੰਦਰ ਬਹੁਤ ਠੰਡ ਬੜੀ ਆ। ਆਹੋ
ਹਾਂ, ਕੋਈ ਗੱਲ ਨਹੀਂ, ਬਹਿਨੀ ਆ ਮੈਂ, ਅੰਦਰ ਹੀ ਚੱਲੀ ਸਾਂ, ਮੈਂ ਇੱਥੇ ਬਹਿ ਗਈ, ਮੈਂ ਕਿਹਾ ਚੱਲ ਬਹਿ ਜਾਂਦੀ ਹਾਂ ਘੜੀ ਕੁ ਤੇ ਚੱਲ ਆਉਂਦਾ ਮੁੰਡਾ, ਉਹਦੇ ਨਾਲ ਗੱਲ ਕਰਕੇ ਫੇਰ ਹੀ ਅੰਦਰ ਜਾਂਦੀ ਹਾਂ। ਚਲੋ ਮੈਂ ਕੀ ਆਖਣਾ, ਆਪੇ ਸਮਝਾ ਲਈ ਭਰਾਵਾ।
ਜੀਵਨ
ਹਾਂਜੀ।
ਆ ਗੱਲ ਸੁਣੀ ਜਰਾ ਇੱਕ।
ਆ ਗਈ ਜੇ।
ਦੱਸੋ।
ਇੱਥੇ ਲਾਗੇ ਬਹਿ, ਤੁਹਾਨੂੰ ਦੱਸਾਂ ਗੱਲ ਇੱਕ।
ਹਾਂਜੀ।
ਮੇਰੀ ਗੱਲ ਸੁਣ, ਬੀਬੀ ਕਹਿਣ ਡਈ ਵੀ ਮੈਂ ਆਈ ਪਿੰਡੋਂ ਕਿਤੇ ਘਰੋਂ ਤੇ ਮੈਨੂੰ ਜੀਵਨ ਆਉਂਦਾ ਪੁੱਛਣ ਲੱਪੀ ਰਾਹ 'ਚ ਹੀ, ਤੇ ਮੈਂ ਕਿਹੜੀ ਕਿਤੇ ਚਲ ਗਈ ਹੈਂ। ਤੇ ਪਰ ਗੱਲ ਇਸ ਤਰ੍ਹਾਂ ਵਾ, ਉਹ ਸਿਆਣੀ ਆ, ਤੈਨੂੰ ਪਤਾ ਕਿਆ ਉਮਰੇ ਆਣ ਕੇ ਦਿਮਾਗ ਹੋਰ ਹਿਸਾਬ ਦਾ ਹੋ ਜਾਂਦਾ ਵਾ।
ਮੇਰੀ ਗੱਲ ਸੁਣੋ, ਮੈਂ ਤਾਂ ਤਾਂ ਪੁੱਛਣ ਡਈ ਸੀਗੀ, ਕਹਿੰਦੇ ਸੀਗੇ ਰੋਟੀ ਖਾਣੀ ਆ, ਤੇ ਮੈਂ ਕਿਹਾ ਗਰਮ ਗਰਮ ਰੋਟੀ ਬਣੀ ਆ ਤੇ ਚੱਲ ਖਾ ਲੈਣ, ਠੰਡੀ ਹੋ ਜਾਏ ਤੇ ਫਿਰ ਉਹ ਸਵਾਦ ਨਹੀਂ ਆਉਂਦਾ। ਤੇ ਇਹਦੇ ਵਿੱਚ ਮੇਰੀ ਕੀ ਗਲਤੀ ਆ? ਮੈਂ ਤਾਂ ਅੱਗੇ ਕਹਿਣ ਡਈ ਆ, ਮੈਂ ਪੁੱਛਿਆ ਹੀ ਆ ਬਸ ਇੰਨਾ ਵੀ ਤੁਸੀਂ ਕਿੱਥੇ ਚਲ ਗਏ ਸੀ, ਤੇ ਮੇਰੇ ਗਲ ਪੈ ਗਏ। ਮੈਨੂੰ ਪਤਾ ਕੀ ਆਂਦੇ ਅੱਜ? ਆਂਦੇ ਮੈਂ ਤੇਰੀ ਸੱਸ ਵਾਂ ਕਿ ਤੂੰ ਮੇਰੀ ਸੱਸ ਵਾਂ? ਹੈਂ, ਤੂੰ ਕੌਣ ਹੁੰਦੀ ਮੈਨੂੰ ਪੁੱਛਣ ਵਾਲੀ?
ਉਹ ਇੱਥੇ ਕੀ ਜਾਣ ਕੇ ਨਾ ਬੰਦੇ ਦੇ ਦਿਮਾਗ ਦਾ ਫਰਕ ਪੈ ਜਾਂਦਾ ਵਾ, ਬੰਦਾ ਜ਼ਿਆਦਾ ਕਰ ਲੱਗ ਪੈਂਦਾ ਗੱਲ, ਹੋਰ ਕੱਖ ਨਹੀਂ ਹੁੰਦੀ।
ਪਰ ਮੈਨੂੰ ਨਹੀਂ ਇਹ ਗੱਲਾਂ ਚੰਗੀਆਂ ਲੱਗਦੀਆਂ, ਮੈਂ ਕਿਹੜੀ ਕੋਈ ਮਾੜੀ ਗੱਲ ਕਰਨ ਡਈ ਆ?
ਮੈਂ ਤੈਨੂੰ ਉਹ ਤੂੰ ਭਾਵੇਂ ਮਾੜੀ ਕੀਤੀ ਚਾਹੇ ਚੰਗੀ, ਮੈਨੂੰ ਇਹ ਗੱਲ ਦਾ ਨਹੀਂ ਪਤਾ, ਠੀਕ ਆ। ਗਾਹ ਨੂੰ ਰੋਟੀ ਪੱਕੀ ਆ ਤਾਂ ਪਕਾ ਕੇ ਰੱਖ ਦਿਆ ਕਰ, ਉਹਨੇ ਆਪੇ ਪਾ ਕੇ ਖਾ ਲਿਆ ਕਰਨੀ। ਜਾਂ ਕਦੇ ਆਉਂਦਾ ਪੁੱਛ ਲਿਆ, ਬੀਬੀ ਰੋਟੀ ਜੇ ਖਾਣੀ ਆ, ਗੱਲ ਮੁੱਕੀ, ਝਗੜਾ ਪਾਰ ਪਿਆ।
ਜੇ ਮੈਂ ਪੁੱਛਦੀ ਆ ਮੈਂ ਤਾਂ ਵੀ ਮਾੜੀ ਆ, ਜੇ ਮੈਂ ਨਾ ਪੁੱਛੂੰਗੀ ਮੈਂ ਤਾਂ ਵੀ ਮਾੜੀ ਬਣ ਜਾਣਾ।
ਉਹ ਪਹਿਲੋਂ ਮੇਰੀ ਗੱਲ ਤੇ ਸੁਣ, ਮੈਂ ਜਿਹੜੀ ਗੱਲ ਕਹਿਣ ਡਿਆ ਵਾਂ। ਤੇ ਫੁਲਕਾ ਕਿ ਆਟਾ ਥੋੜਾ ਬਹੁਤਾ ਵਧਿਆ ਹੁੰਦਾ ਹੀ ਆ, ਤੇ ਉਸ ਵੇਲੇ ਦੋ ਲਾ ਕੇ ਤੇ ਫੜ ਤੇ ਦੋ ਤੇ ਫੁਲਕੇ ਖਾਂਦੀ ਉਹ, ਐਡੀ ਵੱਡੀ ਗੱਲ ਕੋਈ ਨਹੀਂ ਗੀ। ਹੁਣ ਨਾ ਤੁਸੀਂ ਥੋੜੀ ਸ਼ਾਂਤ ਰਿਹਾ ਕਰ, ਕੋਈ ਗੱਲ ਨਹੀਂ ਗੀ, ਠੀਕ ਨੀ, ਆਪੇ ਸੈੱਟ ਹੋ ਜਾਣਾ ਸਾਰਾ ਕੰਮ।
ਹਾਏ ਹਾਏ ਰੱਬਾ, ਮੇਰਾ ਕਸੂਰ ਤੇ ਦੱਸੋ, ਮੇਰਾ ਕਸੂਰ ਕੀ ਆ? ਮੈਂ ਪੁੱਛਣ ਵਿੱਚ ਹੀ ਫਸ ਗਈ ਆ।
ਉਹ ਯਾਰ ਤੈਨੂੰ ਜਿਹੜੀ ਮੈਂ ਗੱਲ ਕਹੀ ਆ ਨਾ, ਉਹ ਤੇ ਅਮਲ ਕਰ। ਹੁਣ ਮੈਨੂੰ ਬਹੁਤੀਆਂ ਗੱਲਾਂ ਦਾ ਤੇ ਮੈਨੂੰ ਨਹੀਂ ਪਤਾ, ਘਰ ਤੇ ਤੁਸੀਂ ਦੋਵੇਂ ਰਹਿੰਦੀਆਂ ਜੀ, ਅਸੀਂ ਤੇ ਕਦੀ ਬਾਹਰ ਚਲ ਜਾ, ਕਦੀ ਕਿਤੇ ਚਲ ਜਾ, ਕਦੀ ਸ਼ਹਿਰ ਚਲ ਜਾ, ਕੋਈ ਕੰਮ ਆ।
ਅਜੇ ਕੋਈ ਗੱਲ ਹੋਵੇ ਨਾ ਬੰਦਾ ਤਾਂ ਵੀ ਗੱਲ ਕਰਦਾ ਚੰਗਾ ਲੱਗਦਾ ਵਾ। ਮੈਂ ਤਾਂ ਕਦੀ ਕੋਈ ਗੱਲ ਕੀਤੀ ਨੀ ਗੀ ਘਰ ਵਿੱਚ, ਤੇ ਮੇਰਾ ਇੰਨਾ ਪੁੱਛਣਾ ਇੰਨਾ ਮਾੜਾ ਲੱਗਦਾ ਵਾ ਵੀ ਬੀਜੀ ਤੁਸੀਂ ਕਿੱਥੇ ਗਏ ਸੀਗੇ। ਸਿਰਫ ਇੰਨਾ ਹੀ ਪੁੱਛਿਆ ਨਾ ਮੈਂ, ਇਹ ਤੋਂ ਵੱਧ ਹੋਰ ਕੀ ਪੁੱਛਿਆ ਵਾ?
ਉਹ ਜਾਂਦੀ ਤੇ ਨਹੀਂ ਹੁੰਦੀ ਕੋ ਥੋੜੀ ਕੀਤਾ ਕਿਸੇ ਦੇ ਘਰ, ਕਹਿੰਦੇ ਜ਼ਿਆਦਾ ਹੀ ਇਹਨੂੰ ਕਿਹਾ ਵਾ।
ਮੇਰੀ ਗੱਲ ਸੁਣੋ, ਮੈਨੂੰ ਕਹਿੰਦੇ ਤੂੰ ਰੋਟੀ ਪਕਾ, ਤੇ ਨਿਆਣੇ ਵੀ ਕਾਹਲੇ ਪਏ ਸੀਗੇ, ਤੇ ਮੈਂ ਤੇ ਫਟਾਫਟ ਰੋਟੀ ਰਾਟੀ ਬਣਾ ਕੇ ਮੈਂ ਤੇ ਵੇਖਿਆ ਮੁੜ ਕੇ ਡੀਕਾਂ। ਫਿਰ ਮੈਂ ਗੁਰਲੀਨ ਨੂੰ ਪੁੱਛਿਆ ਵੀ ਦਾਦੀ ਨਹੀਂ ਵੇਖੀ ਕਿਤੇ? ਉਹ ਕਹਿੰਦੀ ਮੈਂ ਵੀਰ ਨੂੰ ਪੁੱਛਦੀ ਆ।
ਹੂੰ।
ਜੇ ਉਹ ਵਿਚਾਰੀ ਵੀਰ ਵੱਲ ਗਈ ਤੇ ਵੀਰ ਵੀ ਭੱਜ ਕੇ ਪਿਆ ਉਹਨੂੰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਸਾਡਾ ਮਾਵਾਂ ਧੀਆਂ ਦਾ ਕਸੂਰ ਕੀ ਆ, ਆਪਾਂ ਕਿਹੜੇ ਮਾੜੇ ਪਾਪ ਕੀਤੇ ਆ?
ਉਹ ਯਾਰ ਤੈਨੂੰ ਮੈਂ ਅੱਗੇ ਦੱਸੀ ਗੱਲ ਵੀ ਥੋੜਾ ਬਹੁਤਾ ਸਮਾਂ ਲੱਗਦਾ ਹੁੰਦਾ ਵਾ, ਤੇ ਐਡੇ ਕਾਹਲੇ ਨਹੀਂ ਪਈਦਾ ਹੁੰਦਾ, ਕੋਈ ਗੱਲ ਨਹੀਂ ਕਿ ਜੇ ਮਾੜਾ ਮੋਟਾ ਗੱਲ ਹੋ ਵੀ ਜਾਂਦੀ ਆ ਨਾ, ਇਗਨੋਰ ਮਾਰਦਾ ਕਰ, ਕੋਈ ਗੱਲ ਨਹੀਂ, ਜਿੱਦਾਂ ਕਹਿੰਦੇ ਵੇਖਿਆ ਹੀ ਨਹੀਂ ਹੁੰਦਾ।
ਇੱਕ ਗੱਲ ਹੋਵੇ ਤਾਂ ਇਗਨੋਰ ਮਾਰਦਾ, ਬਾਰ-ਬਾਰ ਕਿੱਦਾਂ ਇਗਨੋਰ ਮਾਰਾਂ ਮੈਂ? ਮੈਨੂੰ ਤਾਂ ਕਈ ਵਾਰੀ ਨਾ ਪਛਤਾਵਾ ਹੁੰਦਾ ਵੇਲੇ ਤੇ, ਠੀਕ ਆ ਨਾ? ਚੰਗੀ ਮਾੜੀ ਜਿੱਦਾਂ ਮਰਜ਼ੀ ਚੱਲ ਆਪਣੀ ਪਕਾ ਕੇ ਆਪੇ ਖਾਣ ਡਿਆ ਪਏ ਸੀ ਆਪਾਂ ਦੋਵੇਂ ਮਾਵਾਂ ਧੀਆਂ। ਪਰ ਮੈਂ ਤੇ ਇਹ ਸੋਚਿਆ ਸੀ ਵੀ ਚੱਲ ਮੇਰੀ ਧੀ ਦੀ ਵੀ ਜ਼ਿੰਦਗੀ ਸੁਖੀ ਲੰਘ ਜੂਗੀ ਤੇ ਚੱਲ ਮੈਨੂੰ ਵੀ ਕੋਈ ਜੀਣ ਦਾ ਸਹਾਰਾ ਮਿਲ ਜੂਗਾ। ਪਰ ਮੈਨੂੰ ਇਹ ਥੋੜੀ ਪਤਾ ਸੀ ਵੀ ਘਰ ਵਿੱਚ ਮੇਰੇ ਨਾਲ ਵਿਤਕਰੇ ਹੋਣੇ ਇੱਥੇ ਆ ਕੇ।
ਮੇ- ਮੇਰੀ ਗੱਲ ਸੁਣ, ਤੂੰ ਮੇਰੀ ਵੀ ਗੱਲ ਸੁਣ ਲਾ ਨਾ। ਮੈਂ ਵੀ ਸਾਰਿਆਂ ਦੀ ਸਲਾਹ ਨਾਲ ਕੰਮ ਕੀਤਾ ਸੀ, ਮੈਂ ਵੀ ਕੱਲ ਨੂੰ ਨਾ ਥੋਏ ਥੋਏ ਨਾ ਕਰਾਇਓ ਕਦੇ ਮੇਰੀ ਮੈਂ ਲੱਗ ਛਾਗੇ, ਠੀਕ ਨਹੀਂ?
ਇਹ ਨਹੀਂ ਨਹੀਂ ਤੁਸੀਂ ਕਰ ਲਓ, ਤੁਸੀਂ ਪਾਪਾ ਕਰ ਲਓ। ਦੋਵਾਂ ਮੁੰਡਿਆਂ ਨੂੰ ਪੁੱਛਿਆ, ਬੀਬੀ ਨੂੰ ਵੱਖਰਾ ਪੁੱਛਿਆ ਮੈਂ।
ਪਰ ਮੁੰਡੇ ਤੇ ਮੈਨੂੰ ਮਾਂ ਕਹਿਣ ਨੂੰ ਤਿਆਰ ਹੀ ਨਹੀਂ ਗੇ।
ਉਹ ਚੱਲ ਕੋਈ ਗੱਲ ਨਹੀਂ, ਹੌਸਲਾ।
ਉਹ ਜਦੋਂ ਵੇਖੋ ਆਂਟੀ ਆਹ ਗੱਲ, ਆਂਟੀ ਆਹ ਗੱਲ, ਉਹ ਮੈਨੂੰ ਗੱਲ ਚੰਗੀ ਨਹੀਂ ਲੱਗਦੀ।
ਉਹ ਮੇਰੀ ਗੱਲ ਸੁਣ ਪਹਿਲਾਂ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਠੀਕ ਆ? ਇਹ ਤਾਂ ਦੂਰ ਹੁੰਦੇ ਹੁੰਦੇ ਨਾ ਬਹੁਤ ਦੂਰ ਚੱਲ ਜੀਦਾ ਵਾ। ਤੇ ਕੋਈ ਗੱਲ ਨਹੀਂ, ਤੂੰ ਆਪਣੀ ਨਜ਼ਰ ਨਾਲ ਪ੍ਰੇਮ ਭਾਵਨਾ ਨੇ ਵੇਖਣਾ ਸਾਰਿਆਂ ਨੂੰ, ਠੀਕ ਨਹੀਂ? ਕਦੇ ਅੱਜ ਨਹੀਂ ਕੱਲ੍ਹ ਨਹੀਂ ਸਹੀ ਸਹੀ ਵੇਖੀ ਕਿਤਨਾ ਫਰਕ ਪੈਣਾ ਵਾ। ਮੰਮੀ ਜੀ ਮੰਮੀ ਜੀ ਕਰਿਆ ਕਰਨਾ ਤੈਨੂੰ ਇਹਨਾਂ ਨੇ।
ਇਸੇ ਆਸਤੇ ਤੇ ਮੈਂ ਜੀਣ ਡਈ ਆ ਵੀ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ ਨਹੀਂ ਫਰਕ ਤੇ ਪੈ ਹੀ ਜਾਊਗਾ, ਪਰ ਪਤਾ ਨਹੀਂ ਫਰਕ ਪੈਣਾ ਵੀ ਆ ਕਿ ਨਹੀਂ ਪੈਣਾ।
ਆਹੋ, ਜਿਸ ਤਰ੍ਹਾਂ ਮਰਜ਼ੀ ਹੀ ਨਾ, ਇਹਨਾਂ ਦੀ ਮਾਂ ਆਪਣੇ ਨਾਲ ਹੈ ਬੜਾ, ਹੋਰ ਗੱਲ ਕੋਈ ਨਹੀਂ। ਉਹਨੇ ਕਦੀ ਉਹਨੇ ਕਦੀ ਇਹਨਾਂ ਨੂੰ ਕਦੀ ਸੁੱਤਿਆ ਨਹੀਂ ਠਾਲਿਆ, ਤੇ ਕਦੇ ਮੈਂ ਹੀ ਦੁੱਕੇ ਦੁੱਕੇ ਮਾਰ ਕੇ ਠਾਲਦਾ ਰਿਹਾ ਮੰਜਿਆਂ ਤੋਂ ਵੀ ਜਾਓ ਭੱਜੋ ਇੱਥੋਂ, ਪੜੋ ਜਾ ਕੇ, ਜਾਓ ਕਰੋ ਫਲਾਣ ਕਰੋ।
ਮੈਂ ਇਹ ਨਹੀਂ ਕਹਿੰਦੀ, ਮੇਰੀ ਗੱਲ ਸੁਣੋ, ਮੈਂ ਸਮਝ ਸਕਦੀ ਆ ਮਾਂ ਮਾਂ ਹੀ ਹੁੰਦੀ ਆ, ਮੈਂ ਮਾਂ ਨਹੀਂ ਬਣ ਸਕਦੀ ਇਹਨਾਂ ਦੀ, ਉਹ ਪਿਆਰ ਤੇ ਨਹੀਂ ਮੈਂ ਦੇ ਸਕਦੀ, ਪਰ ਮੈਂ ਕੋਸ਼ਿਸ਼ ਤੇ ਕਰਦੀ ਆ ਨਾ। ਬਹੁਤਾ ਨਹੀਂ ਤੇ ਮੈਨੂੰ ਮੰਮੀ ਕਹਿ ਕੇ ਬੁਲਾ ਲਿਆ ਕਰਨ, ਮੈਨੂੰ ਨਾ ਠੰਡ ਪੈ ਜਾ ਕਰਨੀ ਆ। ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਕਰੋ, ਕੋਈ ਨਹੀਂ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਊਗਾ।
ਮੈਨੂੰ ਤੈਨੂੰ ਦੱਸਾਂ ਗੱਲ, ਜਰਿਆ ਧਰਿਆ ਕੰਮ ਆਉਂਦਾ ਵਾ, ਜਿੱਥੇ ਮਰਜ਼ੀ ਚੱਲ ਜਾਈਏ। ਜਦੋਂ ਬੰਦਾ ਕਾਹਲਾ ਪੈ ਜਾਂਦਾ ਵਾ ਨਾ, ਸਾਰੀ ਕੀਤੀ ਕਤਰੀ ਖੂਹ 'ਚ ਪੈ ਜਾਂਦੀ ਹੈ। ਜੇ ਬ- ਬੀਬੀ ਦਾ ਸੁਭਾਅ ਇਸ ਤਰ੍ਹਾਂ ਦਾ ਵਾ ਨਾ, ਤੂੰ ਆਪਣੇ ਆਪ ਨੂੰ ਚੇਂਜ ਸਾਰਾ ਕਰ ਲਾ, ਕੋਈ ਗੱਲ ਨੀ, ਜੇ ਨਹੀਂ ਪਾਉਂਦਾ ਤੇ ਕੋਈ ਗੱਲ ਨਹੀਂ। ਤੁਸੀਂ ਅੱਗੇ ਮਾਵਾਂ ਧੀਆਂ ਉੱਥੇ ਰਹਿੰਦੀਆਂ ਸੀ, ਤੁਹਾਨੂੰ ਰਹਿ ਲੱਗ ਕਿਹੜੀਆਂ ਫੋਰਸਾਂ ਰਹਿੰਦੀਆਂ ਸੀ, ਹੈਂ? ਤੇ ਕੋਈ ਗੱਲ ਨੀ, ਸਮਝ ਲਓ ਵੀ ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ ਨਹੀਂ ਸੀਗੇ ਸੀਗੇ ਫਰਕ ਪੈਂਦਾ ਪੈਂਦਾ ਸਾਰੀ ਗੱਲ ਦਾ ਪੈ ਜਾਣਾ।
ਸਾਰੇ ਟੱਬਰਾਂ ਵਿੱਚ ਇੱਕ ਜੀ ਚੰਗਾ ਹੋਵੇ ਨਾ, ਇੱਕ ਜੀ ਮੈਨੂੰ ਸਮਝ ਲੇ ਤੇ ਮੈਨੂੰ ਕੋਈ ਫਰਕ ਨਹੀਂ ਪੈਣਾ ਫਿਰ।
ਤੈਨੂੰ ਮੈਂ ਕੀ ਦੱਸਣਾ, ਬਹੁਤੀਆਂ ਗੱਲਾਂ ਨਾ ਕਰ, ਪਰਮਾਨ ਨਾਲ ਜਿਹੜੀ ਤੈਨੂੰ ਮੈਂ ਗੱਲ ਦੱਸੀ ਹੈ ਨਾ, ਉਹ ਗੱਲ ਤੇ ਅਮਲ ਕਰ, ਠੀਕ ਆ? ਤੇ ਕੋਈ ਗੱਲ ਨਹੀਂ ਕਿ ਸਾਰਾ ਬਾਹਰ ਵਾਹਿਗੁਰੂ ਨੇ ਸਾਰੇ ਕੰਮ ਠੀਕ ਕਰ ਦੇਣੇ ਆ। ਹਾਂ ਆਹ ਹੈਂ
ਚਲੋ ਕੋਈ ਨਹੀਂ, ਰੋਟੀ ਬਣੀ ਲਿਆਦਾ ਫਿਰ ਤੁਹਾਨੂੰ, ਰੋਟੀ ਬਣੀ ਆ।
ਚੱਲ ਮੈਂ ਤਾਂ ਨਿਆਣੇ ਆਉਂਦੇ ਫਿਰ ਨਾਲ ਇਕੱਠੀ ਬਹਿ ਕੇ ਖਾ ਲੈਂਦੇ। ਗੁਰਲੀਨ ਕਿੱਥੇ ਆ?
ਗੁਰਲੀਨ ਵੀ ਇੱਥੇ ਬਾਹਰ ਹੀ ਹੋਣੀ ਖੇਡਦੀ ਕਿਤੇ,
ਹੈਂ ਅੱਜ ਕੁੜੀ ਨਹੀਂ ਆਈ ਨਿੱਕੀ ਜੀ ਗੁਆਂਢੀਆਂ ਦੀ?
ਪਤਾ ਨਹੀਂ ਕੀ ਗੱਲ ਹੋਈ ਆ, ਅੱਜ ਨਹੀਂ ਆਈ।
ਹੈਂ ਉਹ ਚੱਲ ਮੈਨੂੰ ਹੈਂ ਮੈਨੂੰ ਇਹ ਚੱਲ ਆ ਤੇ ਦਿਲ ਦੁਲ ਲੱਗਾ ਰਹਿੰਦਾ ਵਾ, ਹਨਾ?
ਕੋਈ ਨਹੀਂ, ਆਪੇ ਆ ਜਾਣਾ ਉਹਨੇ ਜਦੋਂ ਜੀ ਕੀਤਾ। ਚਲੋ ਕੋਈ ਗੱਲ ਨਹੀਂ, ਹਾਂਜੀ ਆ ਜਾਣਾ ਵਾ, ਕੋਈ ਨਹੀਂ।
ਹੈਗੀਆਂ ਦੋਵੇਂ ਇੱਕੋ ਜਿਹੀਆਂ। ਆਹੋ, ਤੇ ਕੋਈ ਨਹੀਂ, ਮੈਂ ਹੱਥ ਪੈਰ ਧੋ ਲਾਂ, ਤੈਨੂੰ ਦੱਸਦਾ ਕੋਈ ਰੋਟੀ ਖਾਣੀ ਆ ਫਿਰ। ਹੈਂ
ਮੈਂ ਤੇ ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ।
ਹਾਂ
ਜੇ ਉਦਣ ਕੁੜੀ ਨੂੰ ਮੈਂ ਥੋੜ੍ਹੀ ਜਿਹੀ ਡੋਡੀਆਂ ਪਾ ਕੇ ਦੇ ਦੇ ਹੀ ਦਿੱਤੀਆਂ ਸੀ ਨਾ, ਤੇ ਬੀਜੀ ਨੇ ਮੈਨੂੰ ਤਾਂ ਵੀ ਬੜੀਆਂ ਗੱਲਾਂ ਕੀਤੀਆਂ ਸੀਗੀਆਂ। ਮੈਨੂੰ ਕਹਿੰਦੇ ਤੂੰ ਤੇ ਲੋਕਾਂ ਦੇ ਝੋਲੇ ਭਰਨ ਡੈ ਪਈ ਆ।
ਓ ਯਾਰ ਤੈਨੂੰ ਮੈਂ ਕੀ ਦੱਸਿਆ, ਸਿਆਣੇ ਬੰਦੇ ਦਾ ਕੰਮ ਹੁੰਦਾ ਵਾ ਵੀ ਮਾੜੀ ਜੀ ਗੱਲ ਤੋਂ ਉਹ ਕਿਸੇ ਵੇਲੇ ਮੈਨੂੰ ਕਹਿ ਦਿੰਦੀ ਹੈ ਤੂੰ ਇਸ ਤਰ੍ਹਾਂ ਵਾ, ਤੂੰ ਵੈਸੇ ਅੱਜ ਕਿੰਨੇ ਖਰਚ ਕੇ ਆਇਆ ਵਾ, ਤੈਨੂੰ ਤਾਂ ਸਵੇਰੇ ਇੰਨੇ ਦਿੱਤੇ ਸੀ। ਆਪੋ ਆਪਣਾ ਸੁਭਾਅ ਹੁੰਦਾ ਵਾ, ਠੀਕ ਨੀ?
ਚਲੋ ਕੋਈ ਨਹੀਂ,
ਉਹ ਤਾਂ ਕਿਸੇ ਵੇਲੇ ਮੇਰੇ ਗਲ ਪੈ ਜਾਂਦੀ ਹੈ।
ਠੀਕ ਆ, ਠੀਕ ਆ, ਚਲੋ ਜਿੱਦਾਂ ਤੁਸੀਂ ਕਹੋ।
ਆਹੋ ਚੱਲ ਠੀਕ ਹੈ, ਚੰਗਾ। ਹੈਂ ਤੂੰ ਪਕਾ ਰੋਟੀ ਪਾਣੀ ਤੇ ਮੈਂ ਵੀ ਮੂੰਹ ਹੱਥ ਧੋ ਲਾਂ।
ਤੁਸੀਂ ਤੇ ਮੈਨੂੰ ਕਹਿ ਤਾ ਵਾ ਜਰਿਆ ਧਰਿਆ ਕੰਮ ਆਉਂਦਾ ਵਾ, ਕਿੰਨਾ ਕੁ ਜਰੀ ਜਾਵਾਂ ਮੈਂ। ਜੇ ਬੱਚੇ ਆ ਤੇ ਉਹ ਨਹੀਂ ਸਵਾਦ ਨਾਲ ਬੋਲਦੇ, ਜੇ ਬੀਜੀ ਆ ਤੇ ਉਹ ਨਹੀਂ ਚੱਜ ਨਾਲ ਬੋਲਦੇ। ਅੱਜ ਤੇ ਹੋਰ ਹੀ ਪੁੱਠਾ ਜਿਹਾ ਬੋਲ ਪਏ ਮੇਰੇ ਨਾਲ ਵੀ ਤੂੰ ਮੇਰੀ ਸੱਸ ਆ, ਤੂੰ ਕੌਣ ਆ ਮੈਨੂੰ ਪੁੱਛਣ ਵਾਲੀ। ਜਦੋਂ ਘਰ 'ਚ ਸਾਰੇ ਜਣੇ ਇਕੱਠੇ ਰਹੀਏ, ਪੁੱਛਣਾ ਤੇ ਪੈਂਦਾ ਹੀ ਇੱਕ ਦੂਜੇ ਨੂੰ। ਹਾਏ ਹਾਏ ਕੀ ਕਰਾਂ ਮੈਂ, ਮੇਰਾ ਗੁਨਾਹ ਕੀ ਆ?